ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਉਮੀਦ ਕਰਦਾ ਸਾਰੇ ਵੀਰ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਜੇ ਆਪਾਂ ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ ਚੋਟੀ ਦੇ ਫਾਈਨਲ ਰਿਜ਼ਲਟਾਂ ਬਾਰੇ, ਜੋ ਕੱਲ ਚੋਟੀ ਦੇ ਕਬੱਡੀ ਕੱਪ ਕਰਵਾਏ ਗਏ, ਚਾਰ ਬੁਲਟਾਂ ਦੇ ਫੈਸਲੇ ਹੋਏ, ਵੱਡੇ ਜੱਫੇ ਲੱਗੇ, ਵੱਡੀ ਨਗਦ ਰਾਸ਼ੀ ਲੱਗੀ ਜੱਫਿਆਂ ਤੇ। ਤੁਹਾਨੂੰ ਸਾਰਾ ਕੁਝ ਕਰਦੇ ਹਾਂ ਕਲੀਅਰ। ਜੋ ਪਹਿਲਾ ਕਬੱਡੀ ਕੱਪ ਕਰਵਾਇਆ ਗਿਆ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਵਿੱਚ, ਇੱਥੇ ਕਬੱਡੀ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੇ ਅੰਡਰ ਮੈਚ ਕਰਵਾਏ ਗਏ। ਜੇ ਇਸ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਰਾਇਲ ਕਿੰਗਸ ਸ਼ਕਰਪੁਰ, ਜਿਸ ਨੇ 29 ਅੰਕ ਪ੍ਰਾਪਤ ਕੀਤੇ, 2 ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਸਰਹਾਲਾ ਰਣੂਆ, ਜਿਸ ਨੇ 22.5 ਅੰਕ ਪ੍ਰਾਪਤ ਕੀਤੇ, 1.5 ਲੱਖ ਰੁਪਏ ਦੀ ਜੇਤੂ ਬਣੀ। ਬੈਸਟ ਰੇਡਰ ਬਣਿਆ ਸ਼ਾਜੀ ਸ਼ਕਰਪੁਰੀਆ, 12 ਕਬੱਡੀਆਂ ਪਾ ਕੇ 12 ਨੰਬਰ ਹਾਸਿਲ ਕੀਤੇ ਉੱਡਣੇ ਸੱਪ ਨੇ। ਜੇ ਬੈਸਟ ਜਾਫੀ ਦੀ ਗੱਲ ਕਰੀਏ, ਬੈਸਟ ਜਾਫੀ ਬਣਿਆ ਸਚਿਨ ਗੋਗਲੀ ਹਰਿਆਣੇ ਵਾਲਾ, 6 ਟੱਚ ਲੈ ਕੇ 3 ਜੱਫੇ ਲਾਏ ਮਿੱਤਰੋ। ਬੈਸਟਾਂ ਨੂੰ ਬੁਲਟ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਖੇਡੇ, ਰਿੰਕੂ ਖਰੰਟੀ ਵਰਗੇ, ਵਿੱਕੀ ਜਾਂਗਪੁਰੀਏ ਹੋਣੀ। ਜੇ ਆਪਾਂ ਮੇਜਰ ਲੀਗ ਦੇ ਚੋਟੀ ਦੇ ਕਬੱਡੀ ਫੈਡਰੇਸ਼ਨ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਜੋ ਮੇਜਰ ਲੀਗ ਦਾ ਚੋਟੀ ਦਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਮਨਸੂਰਵਾਲ ਬੇਟ, ਜ਼ਿਲ੍ਹਾ ਕਪੂਰਥਲਾ ਵਿੱਚ, ਇਸ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ New Zealand, Bay of Plenty New Zealand, ਜਿਸ ਨੇ ਕੁੱਲ 44 ਅੰਕ ਪ੍ਰਾਪਤ ਕੀਤੇ, 2.5 ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਸ਼ਾਹਕੋਟ ਲਾਇਨਸ, ਅੰਕ ਕੀਤੇ ਪ੍ਰਾਪਤ 30.5, 2 ਲੱਖ ਰੁਪਏ ਦੀ ਜੇਤੂ ਬਣੀ। ਬੈਸਟ ਰੇਡਰ ਬਣਿਆ ਬੰਟੀ ਟਿੱਬੇ ਵਾਲਾ, ਜਿਸ ਨੇ 18 ਕਬੱਡੀਆਂ ਪਾ ਕੇ 17 ਨੰਬਰ ਹਾਸਿਲ ਕੀਤੇ। ਬੈਸਟ ਜਾਫੀ ਬਣਿਆ ਸ਼ੀਲੂ ਬਾਹੂ ਅਕਬਰਪੁਰ, ਰੋੜੀ ਕੁੱਟ ਮਸ਼ੀਨ ਜਿਹਨੂੰ ਕਹਿੰਦੇ ਆ, 19 ਟੱਚ ਲੈ ਕੇ 8 ਜੱਫੇ ਲਾਏ। 6 ਲੱਖ ਦੇ ਜੱਫੇ ਵੀ, ਪੰਜ ਕਬੱਡੀਆਂ ਤੇ ਪੰਜ ਜੱਫੇ ਲਾਏ 6 ਲੱਖ ਰੁਪਈਏ ਦੇ ਸ਼ੀਲੂ ਬਾਹੂ ਅਕਬਰਪੁਰ ਨੇ। ਸਿਰਾ ਕਰਵਾਤਾ ਸ਼ੀਲੂ ਨੇ ਕੱਲ ਫੇਰ, ਜਿੱਥੇ ਖੇਡਦਾ ਚੋਬਰ ਸਿਰਾ ਹੀ ਕਰਵਾਉਂਦਾ, ਵੱਡੇ ਵੱਡੇ ਰੇਡਰ ਮੂਧੇ ਕਰਦਾ ਕੱਲ। ਬਾਕੀ ਤੁਸੀਂ ਦੇਖ ਹੀ ਲਓ ਆ, ਸ਼ੀਲੂ ਬਾਹੂ ਅਕਬਰਪੁਰ ਨੂੰ ਨਗਦ 6 ਲੱਖ ਰੁਪਏ ਦਾ ਚੈੱਕ ਕੱਟ ਕੇ ਦਿੱਤਾ ਜਾ ਰਿਹਾ ਹੈ। ਨਾਲ ਦੀ ਨਾਲ ਗਰਾਊਂਡ ਵਿੱਚ ਹੀ 6 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਸ਼ੀਲੂ ਬਾਹੂ ਅਕਬਰਪੁਰ ਨੂੰ। ਦਿਓ ਮੁਬਾਰਕਾਂ ਵੀਰ ਨੂੰ। ਕੱਲ ਫਿਰ ਬੁਲਟ ਜਿੱਤਿਆ 2 ਲੱਖ ਰੁਪਏ ਦਾ ਤੇ 6 ਲੱਖ ਰੁਪਈਆ ਨਗਦ ਜਿੱਤਿਆ, 8 ਲੱਖ ਦਾ ਜੇਤੂ ਬਣਿਆ। ਬਹੁਤ ਚੋਟੀ ਦਾ ਖਿਡਾਰੀ ਹੈ ਤੇ ਬਹੁਤ ਚੋਟੀ ਦਾ, ਪ੍ਰਮਾਤਮਾ ਹੋਰ ਤਰੱਕੀਆਂ ਬਖਸ਼ੇ ਵੀਰ ਨੂੰ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।